ਮੈਂ ਰਾਜਪੁਰਾ ਦੇ ਵਿੱਚ ਮੌਜੂਦ ਹਾਂ। ਦੱਸ ਦਈਏ ਕਿ ਰਾਜਪੁਰਾ ਦੇ ਲਈ ਬੜੇ ਮਾਣ ਵਾਲੀ, ਬੜੀ ਖੁਸ਼ੀ ਵਾਲੀ ਗੱਲ ਜਿਹੜੀ ਹੈ ਇਸ ਸਮੇਂ ਪੂਰੇ ਪੰਜਾਬ ਦੀ ਗੱਲ ਕਰੀਏ ਤਾਂ ਉਹਨਾਂ ਦੇ ਲਈ ਹੈ, ਕਿਉਂਕਿ ਰਾਜਪੁਰਾ ਦੇ ਜੋ ਅ, ਵਿੰਗ ਕਮਾਂਡਰ ਅਮਨਦੀਪ ਸਿੰਘ ਨੇ, ਉਹਨਾਂ ਨੂੰ ਦੇਸ਼ ਦੇ ਰਾਸ਼ਟਰਪਤੀ ਵੱਲੋਂ ਗਲੰਟਰੀ ਅਵਾਰਡ ਦੇ ਨਾਲ ਸਨਮਾਨਿਤ ਕੀਤਾ ਜਾਵੇਗਾ। ਉਹਨਾਂ ਦਾ ਨਾਮ ਜਿਹੜਾ ਹੈ ਕੱਲ੍ਹ ਪੰਦਰਾਂ ਅਗਸਤ ਦੇ ਆਜ਼ਾਦੀ ਦਿਹਾੜੇ ਮੌਕੇ ਜੋ ਹੈ ਅ, ਉਹਨਾਂ ਦਾ ਨਾਮ ਜਿਹੜਾ ਹੈ ਅ, ਜੋ ਰਿਕਮੈਂਡ ਜਾਂ ਫਿਰ ਕਹਿ ਸਕਦੇ ਹਾਂ ਕਿ ਉਹਨਾਂ ਨੂੰ ਜਿਹੜਾ ਹੈ ਉਹਦੇ ਲਈ ਚੁਣਿਆ ਗਿਆ ਹੈ। ਤੇ ਇਸ ਸਮੇਂ ਜੋ ਹੈ ਰਾਜਪੁਰਾ ਦੇ ਵਿਧਾਇਕ ਨੇ ਮੈਡਮ ਨੀਨਾ ਮਿੱਤਲ ਆਪਣੇ ਪੂਰੇ ਪਰਿਵਾਰ ਦੇ ਨਾਲ ਜੋ ਇਸ ਸਮੇਂ ਅ, ਜੋ ਉਹਨਾਂ ਦੇ ਘਰ ਪਹੁੰਚ ਰਹੇ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ ਤੇ ਨਾਲ ਹੀ ਅਮਨਦੀਪ ਸਿੰਘ ਦੇ ਨਾਲ ਵੀ ਗੱਲਬਾਤ ਕਰਾਂਗੇ ਕਿ ਅ, ਜਿਹੜਾ ਇਹ ਮੈਡਲ ਮਿਲ ਰਿਹਾ ਹੈ ਕਿ ਅ, ਜਿਹੜੀ ਉਹਨਾਂ ਨੂੰ ਅ, ਕਿਸ ਤਰ੍ਹਾਂ ਦੀ ਖੁਸ਼ੀ ਇਸ ਸਮੇਂ ਉਹਨਾਂ ਨੂੰ ਜਿਹੜੀ ਹੈ ਅ, ਪਰਿਵਾਰ ਦੇ ਵਿੱਚ ਹੈ। ਉਹਨਾਂ ਦੇ ਫਾਦਰ ਸਾਹਿਬ ਨਾਲ ਵੀ ਗੱਲਬਾਤ ਕਰਾਂਗੇ ਤੇ ਉਹਨਾਂ ਦੇ ਅ, ਜੋ ਪਰਿਵਾਰ ਦੀ ਗੱਲ ਕਰੀਏ ਤਾਂ ਪਰਿਵਾਰ ਜਿਹੜਾ ਹੈ ਪੂਰਾ ਅ, ਜੋ ਭਾਰਤੀ ਸੈਨਾ ਦੇ ਵਿੱਚ, ਵਾਯੂ ਸੈਨਾ ਦੇ ਵਿੱਚ ਜਿਹੜਾ ਹੈ ਅ, ਰਿਹਾ ਹੈ ਤੇ ਉਹਨਾਂ ਦੇ ਫਾਦਰ ਖੁਦ ਜਿਹੜੇ ਨੇ ਅ, ਉਹ ਅ, ਜਿਹੜੇ ਨੇ ਅ, ਵਾਯੂ ਸੈਨਾ ਦੇ ਵਿੱਚ ਸਨ। ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ ਕਿ ਪਰਿਵਾਰ ਦਾ ਕਿਸ ਤਰ੍ਹਾਂ ਦਾ ਅ, ਸਹਿਯੋਗ ਰਿਹਾ ਹੈ ਤੇ ਇਸ ਸਮੇਂ ਜੋ ਹੈ ਪਰਿਵਾਰ ਦੇ ਵਿੱਚ ਕਿਸ ਤਰ੍ਹਾਂ ਦੀ ਖੁਸ਼ੀ ਜਿਹੜੀ ਹੈ ਦੇਖਣ ਨੂੰ ਮਿਲ ਰਹੀ ਹੈ, ਕਿਉਂਕਿ ਉਹਨਾਂ ਦੇ ਬੇਟੇ ਨੂੰ ਜਿਹੜਾ ਦੇਸ਼ ਦੇ ਅ, ਜੋ ਪਹਿਲੇ ਨਾਗਰਿਕ ਨੇ, ਦੇਸ਼ ਦੇ ਰਾਸ਼ਟਰਪਤੀ ਜਿਹੜੇ ਨੇ ਉਹ ਸਨਮਾਨਿਤ ਜਿਹੜੇ ਨੇ ਕਰਨ ਜਾ ਰਹੇ ਨੇ। ਕੈਮਰਾ ਪਰਸਨ ਲਲਿਤ ਕੁਮਾਰ ਦੇ ਨਾਲ ਗੁਰਪ੍ਰੀਤ ਮਾਨ, ਇਹ
ਅਮਨਦੀਪ ਸਿੰਘ ਦਿਹੋਤ ਹੈ ਤੇ ਮੈਂ ਰਾਜਪੁਰਾ ਸ਼ਹਿਰ ਤੋਂ ਬਿਲੋਂਗ ਕਰਦਾ। ਮੈਂ ਪ੍ਰੈਜ਼ੀਡੈਂਟ ਵੱਲੋਂ ਵਾਯੂ ਸੈਨਾ ਮੈਡਲ ਗੈਲੰਟਰੀ ਅਵਾਰਡ ਮੈਨੂੰ ਕਨਫਰ ਕੀਤਾ ਗਿਆ। ਉਹਨਾਂ ਨੇ ਕੱਲ੍ਹ ਇਹ ਅਨਾਉਂਸ ਹੋਇਆ ਹੈ ਇੰਡੀਪੈਂਡੈਂਸ 79th independence ਡੇ ਤੇ। ਐਂਡ ਤੁਹਾਨੂੰ ਪਤਾ ਹੀ ਹੈ, ਰੀਸੈਂਟਲੀ ਅਸੀਂ ਇੰਡੀਆ ਨੇ ਕਈ ਆਪਰੇਸ਼ਨਸ ਕੀਤੇ ਨੇ। ਉਹਨਾਂ ਦੇ ਵਿੱਚ ਮੈਂ ਇੱਕ ਆਪਰੇਸ਼ਨ ਦਾ ਮੇਜਰ ਰੋਲ ਪਲੇ ਕੀਤਾ, ਜਿਸ ਕਰਕੇ ਮੇਰੀ ਇਸ ਗੈਲੰਟਰੀ ਐਕਟ ਨੂੰ ਪ੍ਰੈਜ਼ੀਡੈਂਟ ਨੇ ਸਨਮਾਨਿਤ ਕੀਤਾ। ਐਂਡ I am grateful ਕਿ ਅੱਜ ਮੈਮ ਇੱਥੇ ਆਏ ਨੇ ਮੈਨੂੰ ਇਸ ਵਾਸਤੇ ਮਿਲਣ ਲਈ। Thank you for sparing your time, ma'am. And ਮੈਂ ਇਹ ਤੁਹਾਡੇ ਸਾਰਿਆਂ ਦੇ ਰਾਹੀਂ ਸਿਰਫ ਯੂਥ ਨੂੰ ਇਹ ਕਹਿਣਾ ਚਾਹਾਂਗਾ ਵੀ ਅਸੀਂ ਆਪਣਾ ਮਨ ਕਿਸੇ ਚੀਜ਼ ਤੇ ਲਾਈਏ, ਦੇਸ਼ ਦੇ ਵਾਸਤੇ ਅੱਛਾ ਕੰਮ ਕਰੀਏ, ਆਪਣੇ ਮਾਪਿਆਂ ਦਾ ਨਾਮ ਰੌਸ਼ਨ ਕਰੀਏ ਤੇ ਆਪਣੇ ਇਲਾਕੇ ਦੇ ਵਿੱਚ ਜੋ ਹੈ ਅੱਛਾਈ ਤੇ ਅੱਛੀਆਂ ਚੀਜ਼ਾਂ ਨੂੰ ਬੜ੍ਹਾਵਾ ਦਈਏ।
ਸਰ, ਜਿਵੇਂ ਕਿ ਸਾਨੂੰ ਪਤਾ ਲੱਗਿਆ ਕਿ ਤੁਹਾਡੀ ਪੂਰੀ ਫੈਮਿਲੀ ਜਿਹੜੀ ਹੈ ਏਅਰ ਫੋਰਸ ਸਾਰੀ ਤੁਹਾਡੀ ਬੈਕਗ੍ਰਾਉਂਡ ਹੈ, ਉਸ ਬਾਰੇ ਥੋੜ੍ਹੀ ਜਿਹੀ ਗੱਲ ਦੱਸੋ ਵੀ ਫਾਦਰ ਸਾਹਿਬ ਤੇ ਤੁਸੀਂ।
ਜੀ। ਜੀ, ਮੈਂ ਅ, ਦੇਸ਼ ਦੀ ਸੇਵਾ 'ਚ ਅਸੀਂ ਕਹਿ ਸਕਦੇ ਹਾਂ ਵੀ ਸਾਡੀ ਦਿਹੋਤ ਫੈਮਿਲੀ, ਮੈਂ ਫੋਰਥ ਜਨਰੇਸ਼ਨ ਉਸ ਦਾ ਹੈਗਾ। ਮੇਰੇ ਅ, ਪਰਦਾਦਾ ਜੀ ਜਿਹੜੇ ਸੀਗੇ, ਗ੍ਰੇਟ ਗ੍ਰੈਂਡਫਾਦਰ ਜਥੇਦਾਰ ਫਕੀਰ ਸਿੰਘ ਜੀ, ਹੀ ਵਾਸ ਫਰੀਡਮ ਫਾਈਟਰ। ਫਿਰ ਮੇਰੇ ਦਾਦਾ ਜੀ ਜਿਹੜੇ ਸੀਗੇ ਉਹ ਏਅਰ ਫੋਰਸ ਦੇ ਵਿੱਚ ਹੀ ਮਾਸਟਰ ਵਾਰੰਟ ਅਫਸਰ ਰਿਟਾਇਰਡ ਸੀਗੇ, ਮਾਸਟਰ ਵਾਰੰਟ ਅਫਸਰ ਮਹਿੰਦਰ ਸਿੰਘ ਦਿਹੋਤ। ਫਿਰ ਮੇਰੇ ਫਾਦਰ ਗਰੁੱਪ ਕੈਪਟਨ ਕੇਜੀਐਸ ਦਿਹੋਤ, ਅ, ਇਹ ਵੀ ਰਿਟਾਇਰਡ ਨੇ, ਫਾਈਟਰ ਪਾਇਲਟ ਸੀਗੇ। ਹੁਣ ਵੀ ਇਹ ਸਿਵਲ ਦੇ ਵਿੱਚ ਫਲਾਈਂਗ ਕਰ ਰਹੇ ਨੇ ਤੇ ਅ, ਹੁਣ ਏਰੀਆ ਦੇ ਵਿੱਚ ਸਕੂਲ ਵੀ ਚਲਾ ਰਹੇ ਨੇ, ਸਪਤਸ਼੍ਰਿੰਗ ਪਬਲਿਕ ਸਕੂਲ, ਬੱਚਿਆਂ ਦੇ ਅ, ਅੱਛੀ ਐਜੂਕੇਸ਼ਨ ਪ੍ਰੋਵਾਈਡ ਕਰਨ ਲਈ ਤੇ ਉਹਨਾਂ ਨੂੰ ਅੱਗੇ ਦੇਸ਼ ਵਾਸਤੇ ਗਰੂਮ ਕਰਨ ਲਈ। ਮੇਰੇ ਚਾਚਾ ਜੀ ਲੇਟ ਸਕੁਆਡਰਨ ਲੀਡਰ ਨਿਰਮਲਜੀਤ ਸਿੰਘ ਦਿਹੋਤ, ਅ, ਉਹਨਾਂ ਨੇ ਹੈਲੀਕਾਪਟਰ ਪਾਇਲਟ ਸੀ ਜਿਹੜੇ ਸੁਨਾਮੀ ਵਿੱਚ ਦੋ ਹਜ਼ਾਰ ਚਾਰ ਦੇ ਵਿੱਚ ਪੂਰੀ ਫੈਮਿਲੀ ਅਸੀਂ ਉਹਨਾਂ ਨੂੰ ਅ, ਦੇਸ਼ ਦੇ ਨਾਮ ਸਮਰਪਿਤ ਹੋਏ ਨੇ ਉਹ। ਤੇ ਚਾਚਾ ਚਾਚੀ ਤੇ ਉਹਨਾਂ ਦੇ ਦੋ ਬੱਚੇ ਦੋ ਹਜ਼ਾਰ ਚਾਰ ਵਿੱਚ। ਐਂਡ ਉਸ ਤੋਂ ਬਾਅਦ ਮੈਂ ਅੱਗੇ ਏਅਰਫੋਰਸ 'ਚ ਆਇਆ ਹਾਂ। ਮੈਂ ਜੈਗੁਆਰ ਪਾਇਲਟ ਹੈਗਾ ਹਾਂ ਓਰੀਜਨਲੀ ਅਤੇ ਉਸ ਤੋਂ ਬਾਅਦ ਮੈਂ ਕੁਝ ਸਪੈਸ਼ਲ ਸਿਸਟਮਸ ਦੇ ਉੱਤੇ ਕੁਆਲੀਫਾਈਡ ਹਾਂ, ਜਿਨ੍ਹਾਂ ਦੀ ਅਸੀਂ ਇਸ ਰੀਸੈਂਟ ਐਕਟੀਵਿਟੀਜ਼ ਦੇ ਵਿੱਚ ਬਹੁਤ ਜ਼ਿਆਦਾ ਆਪਰੇਸ਼ਨਲ ਕੰਮ ਕਰਕੇ ਯੂਜ਼ੇਜ ਹੋਇਆ, ਜਿਸ ਕਰਕੇ ਅੱਜ
ਸਰ, ਕਿਸ ਤਰ੍ਹਾਂ ਦਾ
ਤੁਹਾਡੀ ਕਿਹੜੇ ਕਿਹੜੇ ਈਅਰ ਦੇ ਵਿੱਚ ਤੁਹਾਡੀ ਪੋਸਟਿੰਗ ਹੋਈ ਸੀਗੀ ਜੀ?
ਜੀ, ਮੈਂ ਦੋ ਹਜ਼ਾਰ ਗਿਆਰਾਂ 'ਚ ਟ੍ਰੇਨਿੰਗ ਵਾਸਤੇ ਚਲਾ ਗਿਆ ਸੀ, ਇੱਕ ਜਨਵਰੀ ਦੋ ਹਜ਼ਾਰ ਗਿਆਰਾਂ 'ਚ। ਡੇਢ ਸਾਲ ਦੀ ਟ੍ਰੇਨਿੰਗ ਤੋਂ ਬਾਅਦ ਮੈਂ ਜੂਨ ਥਰਟੀਅਥ ਜੂਨ ਦੋ ਹਜ਼ਾਰ ਬਾਰਾਂ 'ਚ ਕਮਿਸ਼ਨ ਹੋਇਆ ਸੀਗਾ ਐਜ਼ ਫਲਾਈਂਗ ਅਫਸਰ। ਉਸ ਤੋਂ ਬਾਅਦ ਮੈਂ ਤੇਰਾਂ ਸਾਲ ਦੀ ਸਰਵਿਸ ਹੁਣ ਕੰਪਲੀਟ ਕਰ ਲਈ ਹੈ ਤੇ ਮੈਂ ਹੁਣ ਵਿੰਗ ਕਮਾਂਡਰ ਹਾਂ।
ਸਰ, ਹੁਣ ਕਿਸ ਤਰ੍ਹਾਂ ਦਾ ਮਹਿਸੂਸ ਹੋ ਰਿਹਾ, ਜਿਵੇਂ ਕਿ ਤੁਹਾਡੀ ਮਦਰ ਦੱਸ ਰਹੇ ਕਿ ਅ, ਸਾਡੀ ਚਾਰ ਪੀੜ੍ਹੀਆਂ ਜਿਹੜੀਆਂ ਹੈਗੀਆਂ ਇਸ ਲਾਈਨ ਦੇ ਵਿੱਚ, ਤੇ ਅੱਜ ਸਾਨੂੰ ਬੜਾ ਮਾਣ ਮਹਿਸੂਸ ਹੋ ਰਿਹਾ ਕਿ ਸਾਨੂੰ ਅ, ਭਾਰਤ ਸਰਕਾਰ ਵੱਲੋਂ ਗੈਲੰਟਰੀ ਅਵਾਰਡ ਦਿੱਤਾ ਜਾ ਰਿਹਾ ਹੈ।
ਜੀ
ਕਿਸ ਤਰ੍ਹਾਂ ਦਾ ਤੁਹਾਨੂੰ ਲੱਗ ਰਿਹਾ ਕਿ ਤੁਸੀਂ ਗੈਲੰਟਰੀ ਅਵਾਰਡ ਲੈ ਕੇ ਆਏ ਹੋ?
ਜੀ, ਇਹ ਬਹੁਤ ਜ਼ਿਆਦਾ ਪ੍ਰਾਊਡ ਵਾਲੀ ਫੀਲਿੰਗ ਹੈ, ਇਸ 'ਚ ਤਾਂ ਕੋਈ ਸ਼ੱਕ ਨਹੀਂ ਹੈਗਾ। ਦੇਸ਼ ਦੇ ਸਰ ਸਰਵੋੱਤਮ ਸਾਡੇ ਜਿਹੜੇ ਕਮਾਂਡਰ ਨੇ, ਰਾਸ਼ਟਰਪਤੀ ਹੁੰਦੇ ਨੇ ਡਿਫੈਂਸ ਸਰਵਿਸਿਜ਼ ਦੇ, ਜੇ ਉਹ ਤੁਹਾਡੀ ਕਿਸੇ ਐਕਟ ਨੂੰ ਰੈਕਗਨਾਈਜ਼ ਕਰਦੇ ਨੇ ਤੇ ਇਹ ਮੇਰੇ ਇੰਡੀਵਿਜੂਅਲੀ ਵਾਸਤੇ, ਮੇਰੀ ਫੈਮਿਲੀ ਵਾਸਤੇ, ਮੇਰੇ ਪੇਰੈਂਟਸ I am ਸ਼ੋਰ ਬਹੁਤ ਪ੍ਰਾਊਡ ਹੋਏ ਆ ਇਸ ਤੋਂ। ਅਤੇ ਮੈਂ ਇੰਡੀਵਿਜੂਅਲੀ ਇਹੀ ਕਹਿ ਸਕਦਾ ਕਿ ਮੈਂ ਬਹੁਤ ਵੱਡੀ ਇੱਕ ਮੇਰੀ ਲਾਈਫ ਦੀ ਅਚੀਵਮੈਂਟ ਹੈ ਇਹ। ਮੈਂ ਚਾਹਾਂਗਾ ਕਿ ਮੈਂ ਇਸ ਨੂੰ ਅੱਗੇ ਹੀ ਕੰਟੀਨਿਊ ਕਰਦਾ ਰਵਾਂ, ਹੋਰ ਜੋ ਵੀ ਮੈਂ ਆਪਣੇ ਵੱਲੋਂ ਸੁਸਾਇਟੀ ਲਈ, ਆਪਣੇ ਇਸ ਏਰੀਆ ਲਈ, ਆਪਣੀ ਸਟੇਟ ਲਈ ਅਤੇ ਸਭ ਤੋਂ ਉੱਪਰ ਆਪਣੇ ਦੇਸ਼ ਲਈ ਜੋ ਵੀ ਮੈਂ ਇਸ ਤੋਂ ਅੱਗੇ ਹੋਰ ਕਰ ਪਾਵਾਂਗਾ। ਇਹ ਮੈਨੂੰ ਹੋਰ ਜ਼ਿਆਦਾ ਮੋਟੀਵੇਟ ਕਰਦਾ ਵੀ ਜਿੱਥੇ ਮੈਂ ਪੰਜ ਛੇ ਦਿਨ ਬਿਨਾਂ ਸੁੱਤੇ ਕੁਛ ਮਿਸ਼ਨ ਕੀਤੇ ਨੇ, ਮੈਨੂੰ ਉੱਪਰ ਵਾਲਾ ਇੰਨੀ ਤਾਕਤ ਦੇਵੇ ਵੀ ਮੈਂ ਇਸ ਚੀਜ਼ ਨੂੰ ਹੋਰ ਚਾਰ ਪੰਜ ਗੁਣਾ ਅੱਗੇ ਵਧਾ ਸਕਾਂ।
ਤੁਹਾਨੂੰ ਜਿਹੜਾ ਗੈਲੰਟਰੀ ਅਵਾਰਡ ਮਿਲਿਆ, ਤੁਸੀਂ ਇਹਦਾ ਸਿਹਰਾ ਕਿਹਨੂੰ ਬੰਨ੍ਹਣਾ ਚਾਹ ਰਹੇ ਹੋ? ਤੁਸੀਂ ਕੀ ਚਾਹੁੰਦੇ ਹੋ ਵੀ ਕਿ- ਅਹ ਕਿਹਦੇ ਆਸ਼ੀਰਵਾਦ ਨਾਲ ਤੁਹਾਨੂੰ ਮਿਲਿਆ ਜੀ ਇਹ?
ਜੀ, ਇਹ ਤਾਂ ਬਹੁਤ ਹੀ ਆਸਾਨ ਸਵਾਲ ਹੈ। ਇਹਦਾ ਸਰ ਸਿੰਪਲ ਜਵਾਬ ਇਹ ਹੈ ਵੀ ਮੇਰੇ ਪੇਰੈਂਟਸ, ਜਿਨ੍ਹਾਂ ਨੇ ਮੈਨੂੰ ਐਸੀ ਅੱਛੀ ਅਪਬ੍ਰਿੰਗਿੰਗ ਦਿੱਤੀ ਜੋ ਮੈਂ ਇੰਨਾ ਲਾਇਕ ਹੋ ਸਕਿਆ। ਜਦੋਂ ਜ਼ਰੂਰਤ ਸੀਗੀ, ਉਹਨਾਂ ਨੇ ਮੈਨੂੰ ਉਹ ਬਿਲੀਫ ਸਿਸਟਮ ਮੇਰੇ ਅੰਦਰ ਤਿਆਰ ਕੀਤੇ ਐਜ਼ ਅ ਚਾਈਲਡ, ਅਤੇ ਮੇਰੀ ਅੱਗੇ ਜਿਹੜੀ ਮੇਰੀ ਕਹਿ ਲਓ ਮੇਰਾ ਪਰਵਰਿਸ਼ ਜੋ ਹੋਈ ਹੈ, ਉਹ ਸਾਰੇ ਦਾ ਸਾਰਾ ਸ਼੍ਰੇਅ ਇਹਨਾਂ ਨੂੰ ਹੀ ਜਾਂਦਾ, ਜੋ ਮੈਂ ਮੁਸੀਬਤ ਦੇ ਵੇਲੇ ਪਿੱਛੇ ਨਹੀਂ ਹਟਿਆ।
ਤੁਹਾਡੀ ਸਕੂਲ ਸਕੂਲਿੰਗ ਕਿੱਥੋਂ ਸੀ? ਤੁਸੀਂ ਕਿੱਥੋਂ ਸਭ ਤੋਂ ਪਹਿਲਾਂ ਪੜ੍ਹਨਾ ਸ਼ੁਰੂ ਕੀਤਾ ਜੀ?
ਜੀ, ਮੈਂ ਬਹੁਤ ਸਾਰੇ ਡਿਫਰੈਂਟ ਸਕੂਲਸ 'ਚ ਸਟੱਡੀ ਕੀਤੀ ਹੈ, ਕਿਉਂਕਿ ਮੇਰੇ ਫਾਦਰ ਵੀ ਏਅਰਫੋਰਸ 'ਚ ਰਹੇ ਨੇ। ਮੈਜੋਰਿਟੀ ਮੈਂ ਕੇਂਦਰੀ ਵਿਦਿਆਲਿਆ ਵਿੱਚ ਪੜ੍ਹਿਆ। ਇਲੈਵਨ ਟਵੈਲਥ ਸਟੈਂਡਰਡ ਜਿਹੜੀ ਹੈ ਮੇਰੀ, ਮੈਂ ਪਟਿਆਲਾ ਦੇ ਵਿੱਚੋਂ ਆਪਣੀ ਖਤਮ ਕੀਤੀ ਹੈ, Scholar Fields Public School, and overall I have studied in ten different schools, so ਕਾਫੀ ਸਾਰੇ ਸਕੂਲਸ ਨਾਲ ਮੇਰਾ।
ਸਰ, ਐਜ਼ ਏ
ਸਰ, ਲੋਕਾਂ ਨੂੰ ਕਿਆ ਮੈਸੇਜ ਦੇਣਾ ਚਾਹੋਗੇ? ਜਦ ਬਲੈਕ ਆਊਟ ਹੋਏ ਸੀ, ਸਾਡਾ ਪੁਲਿਸ ਪ੍ਰਸ਼ਾਸਨ ਵੀ ਲੋਕਾਂ ਦੀਆਂ ਮਿੰਨਤਾਂ ਕਰ ਰਹੇ ਸੀਗੇ ਕਿ ਦੁਕਾਨਾਂ ਬੰਦ ਕਰ ਦਿਓ, ਲਾਈਟਾਂ ਬੰਦ ਕਰ ਦਿਓ, ਪਰ ਲੋਕੀ ਇਹਨੂੰ ਮਜ਼ਾਕ ਸਮਝ ਰਹੇ ਸੀ।
ਜੀ
ਉਹਨਾਂ ਨੂੰ ਕਿਆ ਮੈਸੇਜ ਦੇਣਾ ਚਾਹੋਗੇ?
ਜੀ, ਇਸ ਦੇ ਵਿੱਚ ਬਹੁਤ ਇੰਪੋਰਟੈਂਟ ਚੀਜ਼ ਇਹ ਹੈ ਲੋਕਾਂ ਨੂੰ ਸਮਝਣ ਵਾਸਤੇ ਕਿ ਆਪਰੇਸ਼ਨਸ ਹਜੇ ਵੀ ਸੀਜ਼ ਹੋਏ ਨੇ।
ਇਹ ਫਿਰ ਕਦੇ ਵੀ ਸਟਾਰਟ ਹੋ ਸਕਦੇ ਨੇ, ਇਹ ਸਾਰਿਆਂ ਨੂੰ ਪਤਾ ਹੈ, ਕਿਉਂਕਿ ਸਿਚੁਏਸ਼ਨ ਐਸੀ ਹੈ ਗਲੋਬਲੀ, ਤੁਹਾਨੂੰ ਵੀ ਪਤਾ ਹੈ, ਕਈ ਕੰਟਰੀਜ਼ ਦੀ ਆਪਸ 'ਚ ਪ੍ਰੋਬਲਮਸ ਚੱਲ ਰਹੀਆਂ ਨੇ। ਅਸੀਂ ਵੀ ਉਸੇ ਸਟਾਂਸ 'ਤੇ ਹਾਂ। ਲੋਕਾਂ ਨੂੰ ਇਸ ਦੇ ਵਿੱਚ ਬਹੁਤ ਜ਼ਿਆਦਾ ਸਮਝਦਾਰੀ ਨਾਲ ਕੰਮ ਲੈਣਾ ਚਾਹੀਦਾ। ਜਦੋਂ ਐਡਮਿਨਿਸਟ੍ਰੇਸ਼ਨ ਉਹਨਾਂ ਨੂੰ ਕੋਈ ਇੰਸਟਰਕਸ਼ਨਸ ਪਾਸ ਕਰਦੀ ਹੈ, ਕੋਈ ਡਮੀ ਮੌਕ ਡਰਿਲਸ ਦੀ ਪ੍ਰੈਕਟਿਸ ਕੀਤੀ ਜਾਂਦੀ ਹੈ, ਲੋਕਾਂ ਨੂੰ ਇਹਦੇ ਵਿੱਚ ਬਿਨਾਂ ਕਿਸੇ ਡਾਊਟ ਦੇ ਫੁੱਲ ਸਪੋਰਟ ਦੇਣੀ ਚਾਹੀਦੀ ਹੈ, ਕਿਉਂਕਿ ਲੋਕਾਂ ਵਾਸਤੇ ਹੀ ਇਹ ਚੀਜ਼ ਕੀਤੀ ਜਾ ਰਹੀ ਹੈ ਤੇ ਜਦੋਂ ਲੋਕ ਹੀ ਐਡਮਿਨਿਸਟ੍ਰੇਸ਼ਨ ਦਾ ਸਪੋਰਟ ਨਹੀਂ ਕਰਨਗੇ ਤੇ ਉਹਨਾਂ ਦਾ ਹੀ ਨੁਕਸਾਨ ਇਸ ਚੀਜ਼ ਤੋਂ ਹੋ ਸਕਦਾ ਜੇ ਉਹਨੂੰ ਨਾ ਫੋਲੋ ਕਰਨ।
ਸਰ, ਯੰਗ ਉਮਰ ਵਿੱਚ ਐਡੀ ਵੱਡੀ ਅਚੀਵਮੈਂਟ ਤੇ ਯੰਗਸਟਰਸ ਨੂੰ ਕੀ ਸੰਦੇਸ਼, ਜਿਹੜੇ ਕਿ ਆਲਰੇਡੀ ਨਸ਼ੇ ਵੱਲ ਜਾਂ ਹੋਰ ਦੂਸਰੇ ਪਾਸੇ ਤੁਰੇ ਹੋਏ?
ਜੀ, ਸਹੀ ਤੇ ਗਲਤ ਹਰ ਇਨਸਾਨ ਨੂੰ ਉਹਦੀ ਪਰਖ ਹੁੰਦੀ ਹੈ। ਸਾਰੇ ਇਨਸਾਨਾਂ ਦੀ ਇੱਕ ਬੇਸਿਕ ਸੋਚ ਸਹੀ ਤੇ ਗਲਤ ਦੇ ਵਿੱਚ ਡਿਫਰੈਂਸ਼ੀਏਟ ਕਰਨ ਦੀ ਉਹਨੂੰ ਇਹ ਕਾਬਲੀਅਤ ਦਿੰਦੀ ਹੈ। ਜਦੋਂ ਅਸੀਂ ਯੂਥ ਵੱਲ ਦੇਖਦੇ ਹਾਂ, ਯੂਥ ਜਿਹੜਾ ਕੋਈ ਸਹੀ ਤੇ ਗਲਤ ਦੇ ਵਿੱਚ ਡਿਫਰੈਂਸ਼ੀਏਟ ਨਹੀਂ ਕਰ ਪਾ ਰਿਹਾ, ਦੂਸਰੇ ਯੰਗਸਟਰਸ ਜਿਹੜੇ ਵੀ ਦੂਸਰੇ ਉਹਦੇ ਸਾਥੀਗਣ ਨੇ, ਉਹਨਾਂ ਨੂੰ ਚਾਹੀਦਾ ਉਸ ਨੂੰ ਇਸ ਵਾਸਤੇ ਸਹੀ ਗਾਈਡ ਕਰਨ। ਜੇ ਕੋਈ ਨਸ਼ੇ ਵਿੱਚ ਪਿਆ ਹੋਇਆ, ਉਹਦੀ ਦੋਸਤਾਂ ਦੀ, ਉਹਦੇ ਨਾਲ ਦੇ ਪੀਅਰ ਗਰੁੱਪ ਅਸੀਂ ਜਿਹਨੂੰ ਕਹਿੰਦੇ ਹਾਂ, ਉਹਨਾਂ ਦੀ ਰਿਸਪੋਂਸੀਬਿਲਟੀ ਹੈ ਉਹਨੂੰ ਭਟਕੇ ਹੋਏ ਰਾਹ ਤੋਂ ਵਾਪਸ ਲੈ ਕੇ ਆਉਣ ਦੀ। ਤੇ ਇਹਦੇ ਵਿੱਚ ਦੋਸਤਾਂ ਦੀ, ਫੈਮਿਲੀ ਦੀ ਤੇ ਜਿਹੜਾ ਵੀ ਤੁਹਾਡਾ ਕਲੋਜ਼ ਸਰਕਲ ਹੈ, ਉਹਦੀ ਬਹੁਤ ਜ਼ਰੂਰਤ ਹੈ ਜੀ।
ਸਰ, ਛੋਟਾ ਲਾਸਟ ਕੁਐਸਚਨ ਜੀ, ਜਦੋਂ ਇਹ ਚਾਰ ਦਿਨ ਲੜਾਈ ਲੱਗੀ ਹੈ ਜੀ, ਉਹਨਾਂ ਦਿਨਾਂ 'ਚ ਕਿਸ ਤਰ੍ਹਾਂ ਦਾ ਲੱਗ ਰਿਹਾ ਸੀਗਾ ਜੀ?
ਜੀ, ਇਹ ਇਹ ਮੌਕਾ ਤਾਂ ਫਿਰ ਅੱਗੇ ਵੀ ਕਦੇ ਵੀ ਆ ਸਕਦਾ ਹੈ। ਤੁਹਾਨੂੰ ਪਤਾ ਹੈ, ਇਸ ਤੋਂ ਅਸੀਂ ਕਦੇ ਪਿੱਛੇ ਨਹੀਂ ਹਟੇ ਤੇ ਅੱਗੇ ਵੀ ਐਵੇਂ ਹੀ ਕੰਮ ਕਰਦੇ ਰਹਾਂਗੇ।
ਠੀਕ ਹੈ।
ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ ਕਰਨਾ ਚਾਹੁੰਦਾ ਨੀਨਾ ਮੈਮ ਦਾ ਕਿ ਆਪ ਤੁਸੀਂ ਟਾਈਮ ਕੱਢ ਕੇ ਸਾਡੇ ਕੋਲ ਆਏ। ਇਸ ਮੇਰੇ ਵਾਸਤੇ ਤਾਂ ਬਹੁਤ ਮਾਣ ਦੀ ਗੱਲ ਹੈ ਕਿ ਜਿਹੜੀ ਏਅਰ ਫੋਰਸ ਦੇ ਵਿੱਚ ਮੇਰੇ ਪਿਤਾ ਜੀ ਛੱਬੀ ਸਾਲ ਉਹਨਾਂ ਨੇ ਸਰਵਿਸ ਕੀਤੀ, ਛੱਬੀ ਸਾਲ ਦੇ ਕਰੀਬ ਮੈਂ ਸਰਵਿਸ ਕੀਤੀ, ਮੇਰੇ ਜਾਣ ਤੋਂ ਉਪਰੰਤ ਮੇਰਾ ਬੇਟਾ, ਤੇ ਅੱਜ ਮੈਨੂੰ ਲੱਗ ਰਿਹਾ ਕਿ ਜੋ ਚੀਜ਼ ਅਸੀਂ ਨਹੀਂ ਅਚੀਵ ਕਰ ਸਕੇ, ਸਾਡੇ ਬਿਹਾਫ 'ਤੇ ਮੇਰੇ ਬੇਟੇ ਨੇ ਅਚੀਵ ਕੀਤਾ। And I am proud of my son and I am proud of the whole community of Punjab. ਇੱਕ ਜਿਹੜਾ ਜਜ਼ਬਾ ਹੈ ਜੀ ਸਾਡੇ ਵਿੱਚ, ਪੰਜਾਬੀਆਂ ਦੇ ਵਿੱਚ, ਲੜਾਈ ਲੱਗਦੀ ਹੈ, ਸਾਡਾ ਖੂਨ ਖੌਲਣ ਲੱਗ ਜਾਂਦਾ ਵੀ ਸਾਨੂੰ ਮੌਕਾ ਮਿਲੇ, ਬਟ ਕਿਸੇ ਨੂੰ ਵੀ ਮੌਕਾ ਮਿਲਦਾ। My son has been very lucky and I am very proud of him. He has done a great job for the country and not for the country, for the whole community as such.
Sir, ਜਦ ਇਹ ਛੋਟੇ ਸੀਗੇ, ਜਦ ਇਹਨਾਂ ਦਾ ਕਿਸ ਤਰ੍ਹਾਂ ਦਾ ਬਿਹੇਵ ਸੀਗਾ ਤੁਹਾਨੂੰ ਦੇਖ ਕੇ, ਮਤਲਬ ਇਸ ਲਾਈਨ ਦੇ ਵਿੱਚ ਕਿਸ ਤਰ੍ਹਾਂ ਦੀਆਂ
ਘਰ 'ਚ ਜਹਾਜ਼
ਬਹੁਤ
ਗੱਲਾਂ ਕਰਦੇ ਸੀ?
ਉਡਾਏ ਜਾਂਦੇ ਸੀ,
ਬਹੁਤ ਵਧੀਆ ਗੱਲ ਹੈ ਜੀ। ਇਹ ਛੋਟੇ ਹੁੰਦੇ ਤੋਂ ਹੀ ਜਹਾਜ਼ਾਂ ਨਾਲ ਹੀ ਖੇਡਦਾ ਸੀ
ਹਾਂਜੀ।
ਤੇ ਉਹ ਟੋਏ ਨਹੀਂ ਸੀ।
ਤੇ ਐਂਡ ਸੱਚੀ ਐਕਚੁਅਲੀ ਗੱਲ ਹੈ, ਬਿਲਕੁਲ ਛੋਟੇ ਹੁੰਦੇ ਤੋਂ ਹੀ ਜਹਾਜ਼ ਦੇ ਉੱਤੇ ਬੈਠ
ਲੜਨ ਲੜਨ ਦਾ ਜਜ਼ਬਾ ਉਸ ਤੋਂ ਹੀ ਸੀਗਾ ਛੋਟੇ ਜਿਹੇ ਹੁੰਦੇ ਵੀ ਜਵਾਕਾਂ ਨੂੰ ਕੁੱਟ ਕੱਢ ਕੇ ਆਉਂਦੇ ਸੀਗੇ ਜੀ?
He is a very good singer also.
ਜਾਣਾ ਇਹਨੇ, ਉਹੀ ਚੀਜ਼ ਹੈ ਜੀ। And he is a very good singer. ਇਹ ਤਾਂ ਮੇਰੀ ਵਾਈਫ ਦਾ ਇੱਕ ਤਮੰਨਾ ਹੈ ਕਿ ਫਾਈਟਰ ਪਾਇਲਟ ਸਿੰਗਰ ਕਰਕੇ ਇੱਕ ਐਲਬਮ ਕੱਢਣੀ ਹੈ ਅਸੀਂ, ਤੇ he is got a very good voice also.
ਅੱਛਾ।
ਬਚਪਨ ਤੋਂ ਹੀ ਸੀਗਾ ਏਅਰ ਫੋਰਸ ਜੁਆਇਨ ਕਰਨ ਦਾ। ਮੇਰੇ ਜੁੱਤੇ ਪਾ ਲੈਣੇ ਇਹਨੇ, ਪੱਗ ਪੱਗ ਸਿਰ 'ਤੇ ਰੱਖ ਲੈਣੀ, ਸਾਡੇ ਕੋਲ ਅਜੇ ਵੀ ਪਈਆਂ ਹੋਣਗੀਆਂ ਜੀ ਫੋਟੋਆਂ। ਸ਼ੌਕ ਸੀਗਾ।
ਜਿਵੇਂ ਕਿ ਇਹਨਾਂ ਨੇ ਦੱਸਿਆ ਕਿ ਇਹ ਤੁਸੀਂ ਇਹਨੂੰ ਨਾ- ਇਹਨਾਂ ਨੂੰ ਨਾਲ ਲੈ ਕੇ ਜਾਂਦੇ ਸੀਗੇ ਤੇ ਫਾਈਟਰ ਪਲੇਨ ਦੇ ਵਿੱਚ ਵੀ ਇਹਨਾਂ ਨੇ, ਇਹ ਕਹਿੰਦੇ ਸਾਰਾ ਕੁਝ ਮੈਂ ਪਹਿਲਾਂ ਹੀ ਸਿੱਖ ਗਿਆ ਸੀਗਾ।
ਜਿੱਦਾਂ ਖੂਨ ਦੇ ਵਿੱਚ ਹੀ। ਹਾਂਜੀ। ਫਾਈਟਰ ਤਾਂ ਨਹੀਂ ਜੀ, ਮੈਂ ਨਾ ਐਨ ਸੀ ਸੀ ਪਟਿਆਲਾ ਦਾ ਵੀ ਮੈਂ ਕਮਾਂਡਿੰਗ ਅਫਸਰ ਸੀਗਾ ਤੇ ਉਹਦੇ 'ਚ ਬੱਚਿਆਂ ਨੂੰ ਮੋਟੀਵੇਸ਼ਨ ਵਾਸਤੇ, ਏਅਰ ਐਕਸਪੀਰੀਅੰਸ ਵਾਸਤੇ, ਕਾਲਜ ਦੇ ਬੱਚਿਆਂ ਨੂੰ, he was also an N C C cadet, ਤੇ ਮੈਂ ਜਹਾਜ਼ ਨੂੰ, ਕਿਉਂਕਿ ਮੈਂ ਮਿਗ ਉਨੱਤੀ ਦਾ ਪਾਇਲਟ ਰਹਿ ਚੁੱਕਿਆ, ਤੋ ਮਾਈਕਰੋਲਾਈਟ ਨੂੰ ਮੈਂ ਐਦਾਂ ਉਡਾਇਆ ਮਿਗ ਉਨੱਤੀ ਦੇ ਤਰੀਕੇ ਨਾਲ। ਫਿਰ ਡਰ ਵੀ ਲੱਗਦਾ ਸੀ, ਫਿਰ ਮੈਂ ਕਿਹਾ ਕਿਸੇ ਹੋਰ ਬੱਚੇ ਦੀ ਬਜਾਏ ਮੈਂ ਆਪਣੇ ਬੇਟੇ ਨੂੰ ਨਾਲ ਬਿਠਾਵਾਂਗਾ ਤੇ ਮੈਂ ਬੜੀ ਡਿਸਪਲੇ ਕਰਦਾ ਸੀ ਪਟਿਆਲਾ ਹਵਾਈ ਅੱਡੇ ਦੇ ਉੱਪਰ ਜੀ। ਤੇ ਇਹੀ ਸੀਗਾ ਵੀ ਇਕੱਠੇ ਜਾਵਾਂਗੇ ਜੇ ਗਏ ਤਾਂ, ਬਟ ਉਹਨੂੰ ਪੈਦਾ ਕੀਤਾ ਇਹਦੇ ਵਿੱਚ ਜੋ ਜਜ਼ਬਾ, ਜੋ the fear of flying went away actually. Before he joined, he was aware ਕਿ ਮੈਂ ਕਿੱਦਾਂ ਉਡਾਣਾ ਜਹਾਜ਼, and he came first in flying.
ਠੀਕ ਹੈ, thank thank
ਹਾਂਜੀ, ਇਹ ਇਹਨੇ helicopter ਜਾਂ ਟਰਾਂਸਪੋਰਟ ਜੁਆਇਨ ਕਰਨ ਦੀ ਬਜਾਏ ਫਸਟ ਇਨ ਫਲਾਈਂਗ ਆਇਆ ਤਾਂ ਫਾਈਟਰ ਪਾਇਲਟ।
ਸਰ, ਸਾਡੇ ਹਲਕੇ ਦੇ ਤੁਹਾਨੂੰ ਪਤਾ ਤੁਹਾਡੀ ਲਾਈਨ ਹੈਗੀ ਹੈ, ਸਾਡੇ ਹਲਕੇ ਦੇ ਗਲੈਂਟਰੀ ਅਵਾਰਡ ਪਹਿਲਾਂ ਵੀ ਮਿਲਿਆ ਕਿਸੇ ਨੂੰ ਜੀ?
ਏਅਰ ਫੋਰਸ ਦਾ ਤਾਂ ਨਹੀਂ ਮਿਲਿਆ ਜੀ, ਬਾਕੀ ਆਰਮੀ ਵਾਲੇ ਤਾਂ ਬਹੁਤ ਮਿਲੇ ਹੋਣਗੇ ਵਿੱਚ, ਮੈਨੂੰ ਇੰਨਾ ਆਈਡੀਆ ਨਹੀਂ ਹੈਗਾ, ਬਟ ਫਾਈਟਰ ਪਾਇਲਟ ਨੂੰ ਇਹ ਪਹਿਲੀ ਵਾਰ ਮਿਲਿਆ।
Punjab ਦੇ ਵਿੱਚ ਜੀ?
ਪੰਜਾਬ, ਪੰਜਾਬ ਨਹੀਂ, ਆਪਣਾ ਰਾਜਪੁਰਾ ਦਾ ਦੱਸ ਸਕਦਾ।
ਰਾਜਪੁਰਾ ਹਲਕਾ।
Punjab ਦੇ ਵਿੱਚ ਤਾਂ ਹੈਗੇ ਨੇ ਸਾਡੇ ਨਿਰਮਲਜੀਤ ਸਿੰਘ ਸੇਖੋਂ ਸੀ ਜੀ, ਪਰਮਵੀਰ ਚੱਕਰਾ ਉੱਨੀ ਸੌ ਇਕਹੱਤਰ ਦੇ ਵਿੱਚ, ਉਸ ਤਰ੍ਹਾਂ ਤਾਂ ਬਹੁਤ ਮਿਲੇ ਨੇ, ਬਟ ਆਪਣੇ ਰਾਜਪੁਰਾ ਏਰੀਆ ਦਾ ਸਾਨੂੰ ਯੰਗਸਟਰ ਵਾਲੇ, ਹਾਂ, ਯੰਗਸਟਰ।
ਨਹੀਂ, ਯੰਗੈਸਟਰ ਹੈ, ਯੰਗੈਸਟਰ ਦੀ ਗੱਲ ਕਰ
sir, police ਹੀ ਸਾਡੇ ਅ, ਅ, ਕਿਰਪਾਲ ਜੀ ਨੂੰ ਗਲੈਂਟਰੀ ਅਵਾਰਡ ਮਿਲਿਆ ਹੋਇਆ ਜੀ, ਦੇਖੋ ਉਹ
ਕਿਰਪਾਲ ਜੀ ਨੂੰ ਮਿਲਿਆ ਜੀ, ਐਸਐਚਓ ਸਾਹਿਬ।
ਵੈਰੀ ਨਾਈਸ,
ਪੁਲਿਸ ਚੋਂ
ਲਾ- ਲਾਇਆ ਜੀ ਉਹਨਾਂ ਨੇ।
ਕੰਗ੍ਰੈਚੁਲੇਸ਼ਨਸ,
ਕੰਗ੍ਰੈਚੁਲੇਸ਼ਨ।
ਹਾਂਜੀ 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 ਹਾਂਜੀ
ਕੰਗ੍ਰੈਚੁਲੇਸ਼ਨਸ। ਹਾਂ, ਨਹੀਂ ਸਰ, ਮੈਂ ਤਾਂ ਆਰਮੀ ਦੀ ਦੱਸ ਸਕਦਾ, ਪੁਲਿਸ ਵਾਲੇ ਤਾਂ ਬਹੁਤ ਹੋਣਗੇ, ਹਾਂਜੀ, ਪੁਲਿਸ ਵਾਲੇ ਨੂੰ ਤਾਂ ਬਹੁਤ ਮਿਲੇ, and every gallantry award has got a meaning, ਹੈ ਨਾ ਜੀ।
ਹਾਂਜੀ ਠੀਕ ਹੈ, ਠੀਕ, thank
ਅੱਜ ਸਾਡੇ ਲਈ ਬਹੁਤ ਹੀ ਖੁਸ਼ੀ ਦੀ ਗੱਲ ਹੈ ਔਰ ਖੁਸ਼ੀ ਵਾਲਾ ਦਿਨ ਹੈ ਕਿ ਅੱਜ ਸਾਡੇ ਰਾਜਪੁਰੇ ਦੇ ਨੌਜਵਾਨ ਬੱਚੇ ਅਮਨਦੀਪ ਜੀ ਨੂੰ ਅੱਜ ਗਲੈਂਟਰੀ ਅਵਾਰਡ ਦੇ ਕੱਲ੍ਹ ਪੰਦਰਾਂ ਅਗਸਤ 'ਤੇ ਅਨਾਉਂਸਮੈਂਟ ਹੋਈ ਹੈ, ਤਾਂ ਰਾਜਪੁਰੇ 'ਚ ਸਾਰਿਆਂ ਲਈ, ਸਾਡੇ ਲਈ ਇੱਕ ਬਹੁਤ ਹੀ ਵੱਡੀ ਅਚੀਵਮੈਂਟ ਹੈ। ਔਰ ਦੂਸਰਾ, ਦਿਹੋਤ ਫੈਮਿਲੀ ਸਾਰੀ ਹੀ ਦੇਸ਼ ਦੀ ਸੇਵਾ ਲਈ ਲੱਗੀ ਹੋਈ ਹੈ। ਜਿਵੇਂ ਇਹਨਾਂ ਨੇ ਦੱਸਿਆ ਕਿ ਸਾਡੇ ਦਾਦਾ ਜੀ ਤੋਂ ਲੈ ਕੇ ਉਸ ਤੋਂ ਬਾਅਦ ਫਾਦਰ ਸਾਹਿਬ ਔਰ ਖੁਦ ਇਹ ਬ ਬੱਚੇ ਸਾਡੇ ਔਰ ਇਹਨਾਂ ਦੀ ਵਾਈਫ ਵੀ ਇਸੇ ਲਾਈਨ 'ਚ ਨੇ, ਤਾਂ ਇੱਕ ਇਹ ਪਰਿਵਾਰ, ਜਿਵੇਂ ਕਹੂੰ ਨਾ, ਪੂਰਾ ਪਰਿਵਾਰ ਦੇਸ਼ ਪ੍ਰਤੀ ਸਮਰਪਿਤ ਹੈ। ਔਰ ਇਹਨਾਂ ਦੀਆਂ ਅਚੀਵਮੈਂਟ ਲਈ ਅੱਜ ਜਿਹੜਾ ਰਾਸ਼ਟਰਪਤੀ ਅਵਾਰਡ ਅਨਾਊਂਸ ਹੋਇਆ ਤਾਂ ਬਹੁਤ ਹੀ ਖੁਸ਼ੀ ਹੈ। ਉਹਦੇ ਲਈ ਅਸੀਂ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦੇ ਹਾਂ। ਜਦੋਂ ਸਾਨੂੰ ਕੱਲ੍ਹ ਪਤਾ ਲੱਗਿਆ ਤਾਂ ਸਾਥੋਂ ਰਿਹਾ ਨਹੀਂ ਗਿਆ। ਇਹਨਾਂ ਨੇ ਕਿਹਾ ਕਿ ਅਸੀਂ ਆਉਂਦੇ ਹਾਂ, ਮੈਂ ਕਿਹਾ ਨਹੀਂ, ਸਾਡੇ ਲਈ ਬੜਾ ਪ੍ਰਾਊਡ ਹੈ ਤਾਂ ਅਸੀਂ ਖੁਦ ਆਵਾਂਗੇ। ਅਤੇ ਅੱਜ ਅਸੀਂ ਚੱਲ ਕੇ ਬੱਚੇ ਨੂੰ ਕੰਗਰੈਟਸ ਕਹਿਣ ਆਏ ਹਾਂ ਔਰ ਬਲੈਸਿੰਗ ਵੀ ਦੇਣ ਆਏ ਹਾਂ ਕਿ ਬਾਬਾ ਜੀ ਇਹਨਾਂ ਇਸ ਪਰਿਵਾਰ 'ਤੇ ਹਮੇਸ਼ਾ ਮਿਹਰ ਭਰਿਆ ਹੱਥ ਰੱਖਣ ਔਰ ਹਮੇਸ਼ਾ ਦੇਸ਼ ਦੀ ਸੇਵਾ ਕਰਦੇ ਰਹਿਣ।
ਕੀ ਸੰਦੇਸ਼ ਦੇਣਾ ਚਾਹੋਗੇ ਆਪਣੇ ਅ, ਅ, ਰਾਜਪੁਰੇ ਦੇ ਖਾਸ ਕਰ ਯੂਥ ਨੂੰ?
ਦੇਖੋ, ਮੈਂ ਰਾਜਪੁਰੇ ਦੇ ਯੂਥ ਲਈ ਕਹੂੰਗੀ ਕਿ ਅੱਜ ਸਾਨੂੰ ਇਸ ਸਾਰੇ ਯੂਥ ਨੂੰ ਸਾਡੇ ਬੱਚੇ ਅਮਨਦੀਪ ਜੀ ਨੂੰ ਇੱਕ ਆਪਣਾ ਪ੍ਰੇਰਨਾ ਸਰੋਤ ਮੰਨ ਕੇ ਸਾਨੂੰ ਅੱਗੇ ਚੱਲਣਾ ਚਾਹੀਦਾ। ਅੱਜ ਕੱਲ੍ਹ ਜਿਹੜਾ ਯੂਥ ਸਾਡਾ ਨਸ਼ਿਆਂ 'ਚ ਪੈ ਰਿਹਾ ਵੀ ਕੁਛ ਨਹੀਂ ਹੈ ਉਸ 'ਚ, ਉਹ 'ਚ ਜ਼ਿੰਦਗੀਆਂ ਬਰਬਾਦ ਹੈ, ਹੋਰ ਕੁਛ ਵੀ ਨਹੀਂ ਹੈ। ਸਾਨੂੰ ਬੱਚਿਆਂ ਨੂੰ ਜੇ ਅਸੀਂ ਆਪਦੀ ਕੋਈ ਇੱਕ ਟਾਰਗੇਟ ਧਾਰ ਲਈਏ ਕਿ ਅਸੀਂ ਇਹ ਕਰਨਾ ਤਾਂ ਅਸੀਂ ਕਰ ਸਕਦੇ ਹਾਂ, ਕਿਉਂਕਿ ਯੂਥ ਹੀ ਸਾਡਾ ਅੱਗੇ ਫਿਊਚਰ ਹੈ। ਯੂਥ ਸਾਡਾ ਇੱਕ ਅੱਛੀ ਲਾਈਨ 'ਚ ਅੱਛੀ ਦਿਸ਼ਾ ਨਿਰਦੇਸ਼ ਅਨੁਸਾਰ ਚੱਲੇਗਾ ਤਾਂ ਸਾਡਾ ਯੂਥ ਹੀ ਸਾਡੇ ਦੇਸ਼ ਨੂੰ ਸੰਭਾਲੇਗਾ। ਜਿਵੇਂ ਇਹਨਾਂ ਦੇ ਫਾਦਰ ਸਾਹਿਬ ਸਕੂਲ ਚਲਾ ਰਹੇ ਨੇ, ਅੱਛੀ ਐਜੂਕੇਸ਼ਨ ਦੇ ਰਹੇ ਨੇ, ਤਾਂ ਮੈਂ ਕਹਿੰਦੀ ਹਾਂ ਬਹੁਤ ਅੱਛਾ ਕਿ ਯੂਥ ਨੂੰ ਵੀ ਸਾਡੇ ਨੂੰ ਅੱਛੇ ਰਸਤੇ 'ਤੇ ਚੱਲਣਾ ਚਾਹੀਦਾ। ਕੁਛ ਜੇ ਸਾਨੂੰ ਨੌਲੇਜ ਦੀ ਜ਼ਰੂਰਤ ਹੈ, ਮੈਂ ਕਹਿੰਦੀ ਹਾਂ ਇਸ ਪਰਿਵਾਰ ਤੋਂ ਲਓ ਕਿ ਦੇਸ਼ ਦੀ ਸੇਵਾ ਕੀਤੀ ਜਾਂਦੀ ਹੈ, ਕਿੱਦਾਂ ਕੀਤੀ ਜਾਂਦੀ ਹੈ।
ਮੈਡਮ, ਕੋਈ ਇਸ ਤਰ੍ਹਾਂ ਦਾ ਵੀ ਪ੍ਰੋਗਰਾਮ ਬਣ ਸਕਦਾ ਜੀ, ਜਿਵੇਂ ਇਹਨਾਂ ਨੂੰ ਨੌਲੇਜ ਹੈਗੀ ਸੀ ਇਹਦੀ ਫੀਲਡ ਦੀ, ਵੀ ਕਾਲਜ ਦੇ ਵਿੱਚ, ਯੂਨੀਵਰਸਿਟੀ ਦੇ ਵਿੱਚ ਜਾਂ ਇੱਥੇ ਸਕੂਲਾਂ ਦੇ ਵਿੱਚ ਇਹਨਾਂ ਦਾ ਲੈਕਚਰ ਕਰਾਇਆ ਜਾਵੇ ਕਿਤੇ?
ਦੇਖੋ, ਇਹ ਹਾਲੇ ਬਹੁਤ ਬਿਜ਼ੀ ਨੇ, ਸਿਰਫ ਦੋ ਦਿਨਾਂ ਲਈ ਆਏ ਨੇ ਅੱਜ।
ਅੱਛਾ, ਦੋ ਦਿਨ।
ਹਾਂ, ਅਸੀਂ ਅੱਜ ਇਹਨਾਂ ਦਾ ਜਿਵੇਂ ਕਹਿੰਦੇ ਵੈਲਿਊਏਬਲ ਟਾਈਮ ਲਿੱਤਾ, ਤਾਂ ਇਹਨਾਂ ਤੋਂ ਨਹੀਂ, ਇਹਨਾਂ ਦੇ ਫਾਦਰ ਸਾਹਿਬ ਦਾ ਅਸੀਂ ਜ਼ਰੂਰ ਟਾਈਮ ਲਵਾਂਗੇ, ਜਿੱਥੇ ਅਸੀਂ ਇੱਕ ਯੂਥ ਦੇ ਅੱਗੇ ਇੱਕ ਇਹਨਾਂ ਦਾ ਲੈਕਚਰ ਕਰਵਾ ਸਕੀਏ, ਤਾਂ ਕਿ ਯੂਥ ਨੂੰ ਜਿਹੜਾ, ਹਾਂ, ਕਿ ਯੂਥ ਨੂੰ ਯੂਥ ਨੂੰ ਅੱਛੇ ਰਸਤੇ 'ਤੇ ਪਾਇਆ ਜਾਵੇ।
ਜਿਵੇਂ ਕਾਲਜ ਆਪਣਾ ਹੈਗਾ ਜੀ, ਕਾਲਜ ਦੇ ਵਿੱਚ ਮੰਡੀ ਤੱਕ ਹੈਗੇ ਤੇ ਮੰਡੀ ਜ਼ਰੂਰ ਕਰਾਇਆ ਜਾਵੇ।
ਬਾਕੀ ਜਦੋਂ ਸਾਡਾ ਬੱਚਾ ਅਮਨਦੀਪ ਜੀ ਅਗਲੀ ਵਾਰ ਆਉਣਗੇ, ਮੈਂ ਇਹ ਕਹਿੰਦੀ ਹਾਂ ਪ੍ਰਾਈਜ਼ ਲੈ ਕੇ, ਦੇਖੋ ਮੰਮੀ ਪਾਪਾ ਕੋਲੇ ਤਾਂ ਪ੍ਰਾਈਜ਼ ਲੈ ਕੇ ਆਉਣਗੇ ਹੀ ਆਉਣਗੇ, ਤਾਂ ਉਹ ਸਾਡੇ ਰਾਜਪੁਰੇ ਲਈ ਅਸੀਂ ਇੱਕ ਵੱਡੀ ਅਚੀਵਮੈਂਟ ਹੋਊਗੀ। ਉਦੋਂ ਅਸੀਂ ਇੱਕ, ਮੈਂ ਕਹੂੰਗੀ, ਅਸੀਂ ਵੱਡਾ ਗ੍ਰੈਂਡ welcome ਕਰਾਂਗੇ ਇਹਨਾਂ ਦਾ।
ਮੈਡਮ, ਇੱਕ ਗੱਲ ਹੋਰ, ਜਿਵੇਂ ਕਿ ਇਹਨਾਂ ਨੂੰ ਗਲੈਂਟਰੀ ਅਵਾਰਡ ਮਿਲਿਆ ਹੈ, ਤੁਸੀਂ ਪੰਜਾਬ ਸਰਕਾਰ, ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੂੰ ਵੀ ਦੱਸੋਗੇ ਵੀ ਸਾਡੇ ਰਾਜਪੁਰੇ ਦੇ ਵਿੱਚ ਇੰਨੀ ਵੱਡੀ ਅਚੀਵਮੈਂਟ ਲੈ ਕੇ ਇੱਕ ਨੌਜਵਾਨ ਜਿਹੜਾ ਹੈ ਅੱਜ ਗਲੈਂਟਰੀ ਅਵਾਰਡ ਲੈ ਕੇ ਆਇਆ ਰਾਸ਼ਟਰਪਤੀ, ਉਹਨੂੰ ਪੰਜਾਬ ਸਰਕਾਰ ਵੱਲੋਂ ਵੀ ਕੋਈ ਨਾ ਕੋਈ ਅ, ਸਨਮਾਨ ਦਿੱਤਾ ਜਾਵੇ?
ਬਿਲਕੁਲ ਜੀ, ਮੈਂ ਅੰਦਰ ਬੈਠੇ ਹੀ ਸੋਚ ਰਹੀ ਸੀ ਕਿ ਅੱਜ ਹੀ ਮੈਂ ਆਪਣਾ ਇੱਕ ਆਪਣੇ ਵੱਲੋਂ ਇੱਕ ਲੈਟਰ ਸੀ ਐਮ ਸਾਹਿਬ ਨੂੰ ਲਿਖੂੰਗੀ ਕਿ ਸਾਡੇ ਲਈ, ਰਾਜਪੁਰੇ ਲਈ ਬੜੇ ਪ੍ਰਾਊਡ ਦੀ ਗੱਲ ਹੈ ਕਿ ਸਾਡੇ ਬੱਚੇ ਨੂੰ ਗਲੈਂਟਰੀ ਅਵਾਰਡ ਮਿਲਿਆ। ਤਾਂ ਉਸ ਤੋਂ ਬਾਅਦ ਇਹਨਾਂ ਤੋਂ ਹੀ ਟਾਈਮ ਲੈ ਕੇ ਜਦੋਂ ਇਹ ਹੋਣਗੇ ਇੱਥੇ ਰਾਜਪੁਰਾ ਵਿੱਚ ਅਵੇਲੇਬਲ ਹੋਣਗੇ, ਤਾਂ ਮੇਰੀ ਕੋਸ਼ਿਸ਼ ਰਹੂਗੀ ਕਿ ਪੂਰੀ ਫੈਮਿਲੀ ਨੂੰ ਮੈਂ ਸੀ ਐਮ ਸਾਹਿਬ ਨੂੰ ਮਿਲਵਾ ਕੇ ਉਹਨਾਂ ਤੋਂ ਵੀ ਇਹਨਾਂ ਨੂੰ ਮਤਲਬ thank ਕਰਾ ਕੇ ਲਿਆਵਾਂ, ਹਾਂ, ਸਨਮਾਨਿਤ ਕਰਵਾ ਕੇ ਲਿਆਵਾਂ।
ਸਨਮਾਨਿਤ ਕਰਾਇਆ ਜਾਵੇ।